ਜੈਫ ਰੋਜ਼ਨ ਉੱਥੇ ਬੋਲਿਆ ਗੁਰਦੁਆਰੇ ਤੇ ਜੈਫ ਰੋਜ਼ਨ ਨੇ SB 509 ਦੀ ਵਿਰੋਧਤਾ ਕੀਤੀ ਹੈ। SB 509 training ਦਿੰਦਾ ਲਾ ਐਨਫੋਰਸਮੈਂਟ ਨੂੰ। ਉਹ ਦੱਸਦਾ ਕਿ ਕਿਹੜੀ ਕਿਹੜੀ ਕਮਿਊਨਿਟੀ ਤੇ ਕਿਹੜੀਆਂ ਕਿਹੜੀਆਂ ਤਾਕਤਾਂ ਨੇ ਹਮਲੇ ਕੀਤੇ ਨੇ, ਕਿਉਂ ਕੀਤੇ ਨੇ। ਪ੍ਰੋਫੈਸਰ ਨਿਤਾਸ਼ਾ ਕੌਲ, ਉਹਨੇ ਲੰਡਨ ਤੋਂ ਅਮਰੀਕਾ ਆਉਣਾ, ਅਮਰੀਕਾ ਦੀ ਸਾਊਥ ਡਿਸਟ੍ਰਿਕਟ ਨਿਊਯਾਰਕ ਦੀ ਅਦਾਲਤ ਦੇ ਵਿੱਚ ਇਹ ਸਮਝਾਉਣ ਲਈ ਜਿਊਰੀ ਨੂੰ ਕਿ ਰਾਅ ਸਿੱਖਾਂ ਨੂੰ ਕਤਲ ਕਰ ਰਹੀ ਹੈ, ਕਿ ਰਾਅ ਸਿੱਖਾਂ ਨੂੰ ਕਤਲ ਕਰ ਰਹੀ ਹੈ ਤੇ ਇੰਡੀਆ ਦੀ ਏਜੰਸੀ ਆ ਰਾਅ, ਤੇ ਇਸ ਕਾਰਨ ਕਰਕੇ ਕਰ ਰਹੀ ਹੈ ਕਿ ਇਹ ਕੌਮੀ ਸੰਘਰਸ਼ ਆ ਸਿੱਖਾਂ ਦਾ, ਆਜ਼ਾਦੀ ਦੀ ਲੜਾਈ ਲੜ ਰਹੇ ਨੇ ਉਹ। ਇਹ ਦੱਸਣ ਆਉਣਾ ਉਹਨੇ, ਸਮਝਾਉਣ ਆਉਣਾ ਉਹਨੇ, ਡਿਟੇਲ 'ਚ ਸਮਝਾਊਗੀ 1469 ਤੋਂ ਲੈ ਕੇ। ਇਹੋ ਹੀ ਗੱਲ SB 509 ਤੈਅ ਕਰਦਾ। ਇਸ ਦੀ ਜੈਫ ਰੋਜ਼ਨ ਵੱਲੋਂ ਵਿਰੋਧਤਾ ਕੀਤੀ ਜਾਂਦੀ ਹੈ। ਜੈਫ ਰੋਜ਼ਨ ਉੱਥੇ ਗੁਰਦੁਆਰੇ 'ਚ ਬੋਲਦਾ ਤੇ ਉਹਦੇ ਸਾਰੇ ਉਹ ਨੇ, ਉਹ ਪੱਤਰ ਲਿਖਦਾ। ਸੋ ਗੱਲ ਇਹ ਛੋਟੀ ਗੱਲ ਨਹੀਂ SB 509, ਇਹ ਨਿਖਿਲ ਗੁਪਤੇ ਦਾ ਕੇਸ ਛੋਟੀ ਗੱਲ ਨਹੀਂ ਹੈਗੀ, ਬਹੁਤ ਵੱਡੀ ਗੱਲ ਹੈ। ਤੇ ਉਸੇ ਤਰੀਕੇ ਨਾਲ SB 509 ਵੀ ਛੋਟੀ ਗੱਲ ਨਹੀਂ ਹੈਗੀ। ਸਿਮਿਲੈਰਿਟੀਜ਼ ਨੇ, ਇੱਕੋ ਹੀ ਚੀਜ਼ ਹੈ। SB 509 ਅਤੇ ਨਿਖਿਲ ਗੁਪਤੇ ਦਾ ਕੇਸ ਆ ਜਿਹੜਾ, ਉਹ ਖਾਲਿਸਤਾਨ ਵੱਲ ਲੈ ਕੇ ਜਾ ਰਿਹਾ, ਮੀਲ ਪੱਥਰ ਹੈ।